ਤਾਂ ਨਸ਼ਾ ਵਿਰੁੱਧ ਚਲਾਈ ਜਾ ਰਹੀ ਜੰਗ ਤਹਿਤ ਪੰਜਾਬ ਪੁਲਿਸ ਨੇ ਨਸ਼ੀਲੇ ਪਦਾਰਥਾਂ ਦੀ ਖਰੀਦ ਫਰੋਖਤ ਕਰਨ ਵਾਲੀਆਂ ਥਾਵਾਂ ਤੇ ਵਿਆਪਕ ਸੂਬਾ ਪੱਧਰੀ ਘੇਰਾਬੰਦੀ ਅਤੇ ਈਗਲ ਪੰਜ ਕਾਸ ਆਪਰੇਸ਼ਨ ਚਲਾਇਆ। ਤੇ ਇਸ ਆਪਰੇਸ਼ਨ ਸਵੇਰੇ ਜਿਹੜਾ ਕਿ ਦਸ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਅਠਾਈ ਪੁਲਿਸ ਜ਼ਿਲ੍ਹਿਆਂ ਦੇ ਵਿੱਚ ਇੱਕੋ ਸਮੇਂ ਤੇ ਚਲਾਇਆ ਗਿਆ। ਤੇ ਇਸ ਮੌਕੇ Special D G P Law and Order Arpit Shukla ਨੇ ਪੁਲਿਸ ਕਮਿਸ਼ਨਰ ਅਤੇ ਜ਼ਿਲ੍ਹਾ ਪੁਲਿਸ ਮੁਖੀਆਂ ਨੂੰ ਨਿਰਦੇਸ਼ ਜਾਰੀ ਕੀਤੇ ਨੇ ਕਿ ਆਪੋ ਆਪਣੇ ਜ਼ਿਲ੍ਹਿਆਂ 'ਚ ਨਸ਼ਿਆਂ ਦੇ ਹੌਟਸਪੌਟ ਦੀ ਪਹਿਚਾਣ ਕਰਕੇ ਸੁਚੱਜੇ ਢੰਗ ਦੇ ਨਾਲ ਆਪਰੇਸ਼ਨ ਨੂੰ ਨੇਪਰੇ ਚੜਾਉਣ ਸੰਬੰਧੀ ਯੋਜਨਾ ਬਣਾਈ ਜਾਵੇ।
ਅੱਜ ਸਾਡਾ ਈਗਲ ਪੰਜ ਆਪਰੇਸ਼ਨ ਜਿਹੜਾ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ। ਇਹਦੇ 'ਚ ਅਸੀਂ ਕੁਝ ਹੌਟਸਪੌਟ ਜਿੱਥੇ ਸਾਨੂੰ ਡਾਊਟ ਹੁੰਦਾ, ਅਸੀਂ ਉਹਨਾਂ ਦੀ ਸਰਚ ਕਰਾ ਰਹੇ ਹਾਂ। ਪਟਿਆਲਾ ਰੇਂਜ ਦੇ ਵਿੱਚ ਅਸੀਂ ਚਾਲੀ ਥਾਵਾਂ ਤੇ ਸਾਡੀ ਜਿਹੜੀ ਆ ਹੌਟਸਪੌਟ ਤੇ ਸਰਚ ਹੋ ਰਹੀ ਹੈ। ਇਹਦੇ 'ਚ ਜੋ ਰਿਕਵਰੀਜ਼ ਹੋਣਗੀਆਂ, ਉਹ ਸ਼ਾਮ ਤੱਕ ਪਤਾ ਲੱਗ ਜਾਏਗਾ ਕੀ ਕੀ ਇਹਦੇ 'ਚ ਰਿਕਵਰੀ ਹੋਈ ਹੈ। ਉਹ ਅਸੀਂ ਸਾਡੇ ਐਸਐਸਪੀ ਸਾਹਿਬਾਨ ਪ੍ਰੈਸ ਨੋਟ ਰਾਹੀਂ ਸਾਰੇ ਇਸ਼ੂ ਕਰ ਦੇਣਗੇ। ਇਸ ਤੋਂ ਸਿਵਾਏ ਜਿਹੜੇ ਵੀ ਹੌਟਸਪੌਟ ਦੇ ਵਿੱਚ ਅਸੀਂ ਆਲਰੇਡੀ ਪਹਿਲਾਂ ਸਾਡੇ ਅਫਸਰ ਸਾਹਿਬਾਨ, ਐਸਐਚਓ, ਡੀਐਸਪੀ ਵੱਲੋਂ ਅਸੀਂ ਅਵੇਅਰਨੈਸ ਕੈਂਪ ਵੀ ਚਲਵਾਏ ਹੋਏ ਨੇ, ਜਿੱਥੇ ਕਿਤੇ ਕੋਈ ਨਸ਼ਾ ਵਿਕਦਾ ਹੈ ਉਹਨੂੰ ਕੰਟਰੋਲ ਕਰਨ ਲਈ, ਉਹਨਾਂ ਨੂੰ ਬੰਦਿਆਂ ਨੂੰ ਫੜਨ ਲਈ। ਪਰ ਫਿਰ ਵੀ ਜਿੱਥੇ ਸਾਨੂੰ ਹੋਰ ਜ਼ਿਆਦਾ ਡਾਊਟ ਪੈਦਾ ਹੋਇਆ, ਅਸੀਂ ਉਹੋ ਹੀ ਏਰੀਏ ਜਿਹੜੇ ਨੇ ਉਹ ਅੱਜ ਅਸੀਂ ਉਹਦੇ 'ਚ ਸਰਚ ਕਰ ਰਹੇ ਹਾਂ ਜਿੱਥੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ। ਬਾਕੀ ਸਾਡੀ ਰੇਂਜ ਦੇ ਵਿੱਚ ਅਸੀਂ ਕਮੇਟੀਆਂ ਬਣਾਈਆਂ ਨੇ ਹਰੇਕ ਪਿੰਡ ਪੱਧਰ ਤੇ, ਮਹੱਲਾ ਵਾਈਜ਼, ਜਿੱਥੇ ਸਾਡੇ ਸਾਰੇ ਅਫਸਰਾਂ ਨੇ, ਮੈਂ ਵੀ ਖੁਦ ਜਾ ਕੇ ਆਇਆ, ਸਾਡੇ ਐਸਐਸਪੀ ਸਾਹਿਬਾਨ ਵੀ, ਉਹਨਾਂ ਨੇ ਜਾ ਕੇ ਉਹਨਾਂ ਕਮੇਟੀਆਂ ਦੇ ਵਿੱਚ ਡਰੱਗ ਅਵੇਅਰਨੈਸ ਦੀ ਲੋਕਾਂ ਨਾਲ ਜਾ ਕੇ ਮੀਟਿੰਗਾਂ ਕੀਤੀਆਂ ਨੇ, ਲੋਕਾਂ ਨੂੰ ਪ੍ਰੇਰਿਤ ਕੀਤਾ ਕਿ ਜਿਹੜੇ ਬੱਚੇ ਨਸ਼ੇ 'ਚ ਗੁੰਮਰਾਹ ਹੋ ਕੇ ਪਏ ਨੇ, ਉਹਨਾਂ ਨੂੰ ਛਡਾਉਣ ਲਈ ਉਹਨਾਂ ਬੱਚਿਆਂ ਨੂੰ ਗਾਈਡ ਕੀਤਾ ਜਾਵੇ, ਉਹਨਾਂ ਦੀ will power ਨੂੰ ਸਟਰੋਂਗ ਕੀਤਾ ਜਾਵੇ, ਉਹਨਾਂ ਨੂੰ ਹਸਪੀਟਲਾਂ ਦੇ ਵਿੱਚ ਜਿੱਥੇ ਸਾਡੇ ਡਰੱਗ ਡੀ ਐਡਿਕਸ਼ਨ ਸੈਂਟਰ ਨੇ, ਉਹਨਾਂ 'ਚ ਲਿਆ ਕੇ ਉਹਨਾਂ ਦਾ ਇਲਾਜ ਕਰਵਾਇਆ ਜਾਵੇ। ਤੇ ਜਿਹੜੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ